ਨੰਦ ਨਰਿੰਦਰ ਸਿੰਘ ਜੀ 4 ਨੰਬਰ ਅਖੰਡ ਪਾਟੀ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰitsar ਸਾਹਿਬ ਬਾਈ ਪਿਛਲੇ ਦਿਨੀ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਤਾਂ ਮਿਲਿਆ ਨਹੀਂ ਪਰ ਅੱਜ ਭਾਈ ਸਾਹਿਬ ਨੇ ਤੁਹਾਨੂੰ ਨਵਾਂ ਮੋਟਰਸਾਈਕਲ ਲੈਤਾ ਉਹਦੇ ਬਾਰੇ ਕੀ ਜੀ ਮੈਂ ਸਰਦਾਰ ਭਪਿੰਦਰ ਸਿੰਘ ਜੀ ਗਦਲੀ ਉਹਨਾਂ ਦਾ ਆਪਣੇ ਤਹਿ ਦੇਰੇ ਤੋਂ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਹ ਫੜੀ ਹੈ ਕਿ ਮੈਨੂੰ ਆਪਣੇ ਵੱਲੋਂ ਮੋਟਰਸਾਈਕਲ ਲੈ ਕੇ ਦਿੱਤਾ ਜੀ ਇਹਨਾਂ ਨੇ ਕਿੰਨੇ ਚੁਲਾਤਾ ਮਾਰਿਆ ਅੱਜ ਪਹਿਲਾਂ ਲਿਆ ਸੀ ਮੋਟਰਸਾਈਕਲ ਪਹਿਲਾਂ ਵੀ ਇਸ ਤਰ੍ਹਾਂ ਜੀ ਪੈਸੇ ਜੋੜ-ਜੋੜ ਕੇ ਮਹਾ ਇਹ ਬੱਚਿਆਂ ਸੇ ਚੀਜ਼ ਬਣਾਈ ਸੀ ਤੇ ਕਾਫੀ ਸਮਾਂ ਲੰਮਾ ਸਮਾਂ ਤੇ ਪਹਿਲਾਂ ਸਾਈਕਲ ਤਾਂ ਹੀ ਕਰਤਾ ਸੀ ਮਹਾ ਮੋਟਰਸਾਈਕਲ ਲਿਆ ਸੀ ਤੇ ਦੂਜਾ ਸਾਲ ਇਹ ਮੋਟਰਸਾਈਕਲ ਲੱਗਾ ਇਹ ਮੋਟਰਸਾਈਕਲ ਖੋਇਆ ਗਿਆ ਜੀ ਪਤਾ ਲੱਗਾ ਸੀ ਕਿ ਉਸ ਦਿਨ ਤੁਸੀਂ ਅਗਲੇ ਦਿਨ ਬੱਲੇ ਸਾਹਿਬ ਜਾਣਾ ਸੀ ਮੋਟਰਸਾਈਕਲ ਹਾਂਜੀ ਹਾਂਜੀ ਜਿੱਦਣ ਸ਼ਨੀਵਾਰ ਰਾਤ ਨੂੰ ਮੈਂ ਤੁਰਿਆ ਨਾ ਤੇ ਕਹਿੰਦੇ ਪਾਪਾ ਜੀ ਸਵੇਰੇ ਐਤਵਾਰ ਨੂੰ ਛੁੱਟੀ ਹੈ ਇਹ ਟਾਈਮ ਸਰ ਆ ਜਿਓ ਆਪਾ ਸਵੇਰੇ ਕੋਠਾ ਸਾਹਿਬ ਵੱਲਾ ਸਾਹਿਬ ਦਰਸ਼ਨ ਕਰਕੇ ਆਵਾਂਗੇ ਤੇ ਮੇਲਾ ਚੱਲਦਾ ਪਿਆ ਜੀ ਤੰਗੀ ਤੰਗੀ ਕਿੰਨੀ ਕੋਈ ਜਰੂਰ ਸੰਗੀਤ ਬਹੁਤ ਜ਼ਿਆਦਾ ਹੋਈ ਕਿਉਂਕਿ ਮੇਰੇ ਕੋਲ ਇੱਕੋ ਸਾਧਨ ਹੀ ਉਹ ਮੋਟਰਸਾਈਕਲ ਦਾ ਹੀ ਤੇ ਫਿਰ ਸਾਹਮਣੇ ਗਵਾਨ ਕੋ ਮੈਂ ਸਾਈਕਲ ਮੰਗ ਕੇ ਤੇ ਸਾਈਕਲ ਤੇ ਜਾਣਾ ਰਿਹਾ ਦੋ ਤਿੰਨ ਦਿਨ ਕੀ ਜ਼ਿਆਦਾ ਜੇ ਹੁਣ ਮੋਟਰਸਾਈਕਲ ਨਾਲ ਹੈ ਜਿਹਦੇ ਭਾਈ ਸਾਹਿਬ ਦਾ ਦੁਬਾਰਾ ਲੈ ਲੈਣਾ ਸੀ ਜੇ ਨਹੀਂ ਲੈਣਾ ਨਹੀਂ ਜੀ ਨਹੀਂ ਹਲੇ ਇਹ ਤੇ ਬਹੁਤ ਦੂਰ ਦੀ ਗੱਲ ਹੈ ਜੀ ਇਸ ਮੋਟਰਸਾਈਕਲ ਦੇ ਛੱਡੋ ਸਾਈਕਲ ਲੈਣ ਦੀ ਹਲੇ ਆਪਣੀ ਆਪਣੀ ਜਰ ਸਮਰਥਾ ਨਹੀਂ ਸੀ ਉਹ ਮੋਟਰਸਾਈਕਲ ਵੇਚ ਕੇ ਬੱਚਿਆਂ ਦਾ ਪਰਿਵਾਰ ਦੇ ਕਿਸ ਤਰ੍ਹਾਂ ਚਿਹਰੇ ਤੇ ਰੌਣਕ ਜਿੱਦਾਂ ਦੀ ਤੁਸੀਂ ਆਪ ਹੀ ਵੇਖ ਸਕਦੇ ਜੇ ਪਰਿਵਾਰ ਦੇ ਬੱਚਿਆਂ ਦੇ ਚਿਹਰਿਆਂ ਦੇ ਮੁਸਕਰਾਹਟ ਆ ਗਈ ਹੈ ਕਿ ਚਲੋ ਸਾਡੇ ਘਰ ਦੁ ਸਰ ਸਾਨ ਸੈਵਾ ਸੁਸਾਇਟੀ ਦੇ ਨਾਲ ਹੋਰ ਸੁਸਾਇਤਾਵਾਂ ਦਾ ਵੀ ਤੁਹਾਨੂੰ ਆਕਰਮਣ ਜੁੜੀ ਹੋ ਜਿਨ੍ਹਾਂ ਨੇ ਤੁਹਾਨੂੰ ਇਸ ਸੇਵਾ ਦੇ ਵਿੱਚ ਲਾਇਆ ਹਾਂਜੀ ਜੈਡ ਸਿੰਘ ٹرسٹ ਉਹਨਾਂ ਨੇ ਤੇ ਯੂਕੇ ਤੇ ਇੱਕ ਭਾਈ ਸਾਹਿਬ ਭਾਈ ਭਪਿੰਦਰ ਸਿੰਘ ਜੀ ਗਦਲੀ ਮੈਨੂੰ ਸੰਸਥਾ ਦੇ ਪੂਰੇ ਹਲੇ ਨਾਂ ਤੇ ਆਉਂਦੇ ਨਹੀਂ ਜੀ ਤੇ ਇੰਨੀ ਕੀ ਬੇਨਤੀ ਪ੍ਰਮਾਨ ਕਰ ਲਿਓ ਕਿ ਉਹਨਾਂ ਜਿਨ੍ਹਾਂ ਨੇ ਵੀ ਵੀਰਾਂ ਨੇ ਮੇਰੇ ਵਾਸਤੇ ਸਮਰਥਨ ਦਿੱਤਾ ਵਾ ਉਹਨਾਂ ਦਾ ਤਹਿ ਦਿਲ ਤੋਂ ਮੇਰਾ ਪਰਿਵਾਰ ਤੇ ਮੈਂ ਕੋਟਾਨ ਕੋਟ ਧੰਵਾਦ ਆਪ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਭਪਿੰਦਰ ਸਿੰਘ ਹੈ ਜੀ ਅਸੀਂ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਤੇਰੀ ਉਹ ਟਾਸ਼ੀਏ ਨੇ ਚੁਆਏ ਕਿਉਂਕਿ ਸਾਡਾ ਤੇ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਉਹ ਟਾਸ਼ੀਏ ਨਾ ਬਣੇ ਉੱਥੋਂ ਆਏ ਹਾਂ ਜੀ ਅਸੀਂ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਿਹਾ ਸੀ ਕਿ ਲੋਟੇਰੀਆਂ ਵੱਲੋਂ ਅਮਰਤ ਵੇਲੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ ਬੜੀ ਮੰਦ ਭਾਗੀ ਸਭ ਤੋਂ ਪਹਿਲਾਂ ਤੇ ਬੜੀ ਮੰਦ ਭਾਗੀ ਘਟਨਾ ਜਿਸ ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ ਔਰ ਇੱਥੇ ਇੰਨੀ ਲੋਟਖੋ ਵੱਧ ਚੁੱਕੀ ਹੈ ਨਸ਼ੇ ਕਾਰਨ ਹੈ ਉਸ ਦਾ ਨਸ਼ੇ ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਉਹ ਲੋਟਖੋਵਾਂ ਤੇ ਉੱਤਰ ਆਏ ਨੇ ਲੋਕ ਤੇ ਉਹਨਾਂ ਦੇ ਹੌਂਸਲੇ ਇੱਥੋਂ ਤੱਕ ਬਲੰਦ ਹੋ ਗਏ ਨੇ ਇੱਥੋਂ ਤੱਕ ਉਹਨਾਂ ਦੇ ਹੌਂਸਲੇ ਵੱਧ ਚੁੱਕੇ ਨੇ ਕਿਉਂ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਿਬਖਸ਼ਦੇ ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਮੰਦਰ ਸਾਹਿਬ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਉਹਨਾਂ ਨੂੰ ਕਿਸੇ ਕੋਲੋਂ ਮੋਬਾਈਲ ਖੋ ਲੈਂਦੇ ਨੇ ਕਿਸੇ ਕੋਲੋਂ ਮੋਟਰਸਾਈਕਲ ਖੋ ਲੈਂਦੇ ਨੇ ਕਿਉਂਕਿ ਇੱਕ ਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ ਇਹ ਰੌਲਾ ਲਾ ਕੇ ਮਹਿਜ 15000 ਰੁਪਿਆ ਮਹੀਨੇ ਦਾ ਮਿਲਦਾ ਹੋਵੇਗਾ ਇਹਨਾਂ ਨੂੰ ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ ਪਤਾ ਨਹੀਂ ਕਿੰਨੇ ਮੈਂ ਸਮਝ ਨਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਖੰਡ ਪਾਠੀ ਪਾਠ ਦੀਆਂ ਲਾਈਆਂ ਹੋਣਗੀਆਂ ਕਿੰਨਾ ਭਾਈ ਨਰਿੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਵੇਗਾ ਫਿਰ ਜਾ ਕੇ ਮੋਟਰਸਾਈਕਲ ਲਿਆ ਹੋਵੇਗਾ ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ ਔਰ ਸਾਡੇ ਸਾਨ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ 아이 ਨਿਰੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ ਉਹ ਜੈਟ ਸਿੰਘ ਟਰਸਟ ਯੂਕੇ ਵੱਲੋਂ ਤੇ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ ਬੜਾ ਵੱਡਾ ਪ੍ਰਾਣਾ ਪ੍ਰਾਣਾ ਗੱਲ ਆਪ ਅਸੀਂ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ ਜਿੱਥੇ ਉਹ ਸੇਵਾ ਨਿਭਾਉਂਦੇ ਨੇ ਸੱਚੇ ਸੁਭਾਅ ਦੇ ਹਨ ਜੀ ਵੀ ਸੀ ਬੜਾ ਵੱਡੀ ਫਰਮੋਂ ਸਸਤਾ ਹੈ ਕਰੋੜਾ ਵੱਲੋਂ ਐਸਾ ਕਿਨਾਂ ਲਾ ਕੋਈ ਦੁਕਤ ਗਾਵੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਸਕੱਤਰ ਸਹਿਬਾਨਾਂ ਨੂੰ ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਬਣਾਉਂਦੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸਦੀ ਤਰਾਸਤੀ ਬਣ ਚੁੱਕੀ ਹੈ ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ ਦੀ ਹੱਡੀ ਹੈ ਕੌਮ ਦੀ ਤੇ ਜੇ ਸਰੀਰ ਦੀ ਰੀੜ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸਰੀਰ ਨਕਾਰਾ ਹੋ ਜਾਂਦੇ ਨੇ ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਨਾ ਰਾਤ ਵੇਖਦੇ ਨਾ ਦਿਨ ਵੇਖਦੇ ਨੇ ਔਰ ਗੁਰੂ ਦੀ ਬਾਣੀ ਸੁਣਾ ਕੇ ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ ਪਰ ਸਾਡੇ ਪਾਠੀ ਕਥਾਵਾਚਕ ਰਾਗੀ ਢਾਡੀ ਕਵੀਸ਼ਰ ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਪਕਾਰ ਕੀਤਾ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ ਨਹੀਂ ਤਾਂ ਬਾਣੀ ਪੜਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੱਥੇ ਪੜੀ ਜਾਂਦੀ ਹੈ ਅੱਜ ਕੱਲ ਦੇ ਸਮੇਂ ਦੇ ਵਿੱਚ ਪਾਪਾ ਜੀ ਤੁਹਾਨੂੰ ਮੋਟਰਸਾਈਕਲ ਦਿੱਤਾ ਤੁਸੀਂ ਹਾਂਜੀ ਜੰਮਿਆ ਦੇ ਬਾਬਾ ਜੀ ਨੂੰ ਵਧੀਆ ਲੱਗਿਆ ਕਿਉਂਕਿ ਮੋਟਰਸਾਈਕਲ ਤੋਂ ਬਿਨਾ ਇਹ ਤਾਂ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਆ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੀ ਹੁੰਦੇ ਉਹ ਦਰ ਬੜਾ ਵੱਡਾ ਹੈ ਮੈਂ ਸਮਝਦਾ ਹਾਂ ਕਿ ਜੇ ਇਹ ਅਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਕਿ ਜਿਹੜਾ ਜ਼ਰੀਆ ਬਣਿਆ ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਏ ਜਾਂਦੇ ਨੇ ਕਿਤੇ ਪਾਟ ਸਿੰਘ ਵੱਲੋਂ ਕਿਹਾ ਪੱਲੇ ਆਪਾਂ ਸਾਈਕਲ ਤੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲੇਤਾ ਜੀ ਨਾ ਮੈਂ ਜਦੋਂ ਮੇਰੀ ਗੱਲ ਹੋਈ ਨਾ ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਝਟ ਵੱਜੀ ਝੰਡੋੜਿਆ ਗਿਆ ਮੇਰੀ ਹਿਰਦਾ 'ਚ ਝੋੜਿਆ ਗਿਆ ਇਹ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ ਵੱਲਾ ਸਾਹਿਬ ਦਾ ਕੋਠਾ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ। ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਵਸੰਦਾ ਹਰ ਵਸਨੀਕ ਚਾਹੇ ਬੱਚਾ ਹੋਵੇ, ਬਜ਼ੁਰਗ ਹੋਵੇ, ਨੌਜਵਾਨ ਹੋਵੇ, ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੋੜ ਮੇਲੇ ਤੇ। ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ। ਕਿ ਨਹੀਂ ਯਾਰ ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਯਾਰ ਐ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਦੋ ਦਿਨ ਤੋਂ ਡਿਊਟੀ ਜਾ ਰਿਹਾ ਹਾਂ ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ ਜਿਸ ਦੇ ਵਿੱਚ ਸਾਂਹ ਚੈਰੀਟੇਬਲ ਸੁਸਾਇਟੀ ਤੇ ਜੈਤ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨੁਮਨ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿਕ ਸੰਗਤਾਂ ਦੇ ਸਹਿਯੋਗ ਸਦਕਾ ਸੀ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਆਂ ਔਰ ਵੱਡੀ ਗੱਲ ਹੈ ਕਿ ਖੋਣ ਵਾਲਿਆਂ ਦੇ ਦੋ ਹੱਥ ਨੇ ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ ਖੋਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਉਹਦੇ ਬੜੇ ਹੱਥ ਨੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ